ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਆਰਮ ਹੋਲ ਦੀ ਕਟਿੰਗ ਬਾਰੇ ਦੱਸਾਂਗੇ। ਤੁਹਾਡੇ ਬਹੁਤ ਸਾਰੇ ਕਮੈਂਟ ਰਹਿੰਦੇ ਨੇ ਕਿ ਆਰਮ ਹੋਲ ਦੀ ਕਟਿੰਗ ਕਿਸ ਤਰ੍ਹਾਂ ਕਰੀਏ, ਕਿਸ ਕਿੰਨਾ ਅਸੀਂ ਨੇ ਆਰਮ ਹੋਲ ਰੱਖਣਾ ਹੈ ਆਪਣਾ ਕਮੀਜ਼ ਦੀ ਕਟਿੰਗ ਕਰਨ ਵਾਸਤੇ। ਤਾਂ ਅੱਜ ਤੋਂ ਬਾਅਦ ਤੁਹਾਨੂੰ ਇਹ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿ ਤੁਸੀਂ ਨੇ ਕਿੰਨਾ ਆਰਮ ਹੋਲ ਰੱਖਣਾ ਹੈ। ਤਾਂ ਅਸੀਂ ਅੱਜ ਤੁਹਾਨੂੰ ਇੱਕ ਫਾਰਮੂਲਾ ਜਿਹੜਾ ਉਹ ਸ਼ੇਅਰ ਕਰ ਰਹੇ ਹਾਂਗੇ। ਤਾਂ ਇਹ ਫਾਰਮੂਲਾ ਇਸ ਤਰ੍ਹਾਂ, ਤੁਸੀਂ ਦੇਖੋ ਇਹਨੂੰ ਧਿਆਨ ਨਾਲ। ਪਹਿਲਾਂ ਅਸੀਂ ਦੇਖ ਲਿਖਿਆ ਹੈਗਾ ਆਰਮ ਹੋਲ ਫਾਰਮੂਲਾ। ਇਹ ਇਹ ਵਾਲਾ ਫਾਰਮੂਲਾ ਜਿਹੜਾ ਸਾਨੂੰ ਟੇਲਰ ਨੇ ਦੱਸਿਆ ਸੀ, ਜਿਹਤੋਂ ਅਸੀਂ ਨੇ ਕਟਿੰਗ ਕਰਨੀ ਸਿੱਖੀ ਸੀ ਸੂਟ ਦੀ। ਤਾਂ ਇਹਦੇ ਵਿੱਚ ਕੀ ਸੀਗਾ, ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਜਿੰਨਾ ਵੀ ਚੈਸਟ ਹੋਵੇ, ਜਿੰਨਾ ਵੀ ਤੁਹਾਡਾ ਚੈਸਟ ਦਾ ਨਾਪ ਹੈ, ਉਹਨੂੰ ਪੰਜ 'ਤੇ ਤੁਸੀਂ ਨੇ ਵੰਡਣਾ ਹੈਗਾ, ਪੰਜ 'ਤੇ ਡਿਵਾਈਡ ਕਰ ਲੈਣਾ ਅਤੇ ਉਹਦੇ ਵਿੱਚ ਇੱਕ ਇੰਚ ਐਡ ਕਰਨਾ, ਇੱਕ ਇੰਚ ਜੋੜ ਦੇਣਾ, ਤਾਂ ਜਿੰਨਾ ਵੀ ਆਊਗਾ ਉਹ ਤੁਹਾਡਾ ਆਰਮ ਹੋਲ ਨਿਕਲ ਕੇ ਆ ਜਾਊਗਾ। ਤਾਂ ਦੇਖੋ, ਇਹਦੇ ਅਨੁਸਾਰ ਅਸੀਂ ਨੇ ਬਣਾਇਆ ਤੀਹ ਇੰਚ, ਤੀਹ ਇੰਚ ਚੈਸਟ ਦਾ ਨਾਪ ਹੈ, ਉਹਨੂੰ ਪੰਜ 'ਤੇ ਡਿਵਾਈਡ ਕੀਤਾ ਤਾਂ ਉਹਦੇ ਵਿੱਚ ਇੱਕ ਇੰਚ ਐਡ ਕਰ ਲਿਆ, ਤਾਂ ਸਾਡੇ ਕੋਲ ਇੱਥੇ ਸੱਤ ਇੰਚ ਆ ਗਿਆ। ਤਾਂ ਇਸ ਤਰ੍ਹਾਂ ਇਹ ਸਾਰੇ ਨਾਪ ਸੀਗੇ ਜਿਹੜੇ ਸਾਨੂੰ ਟੇਲਰ ਨੇ ਸਿਖਾਏ ਸੀ। ਪਹਿਲਾਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਹੀ ਫੋਲੋ ਕਰਦੇ ਸੀ, ਪਰ ਇਹਦੇ ਅਨੁਸਾਰ ਕਮੀਜ਼ ਦੀ ਫ ਫਿਟਿੰਗ ਹੈ ਜਿਹੜੀ ਉਹ ਸਹੀ ਨਹੀਂ ਆਉਂਦੀ ਸੀ। ਮੋਢਾ ਸੀ ਜਿਹੜਾ ਉਹ ਬਾਹਲਾ ਵੱਡਾ ਹੋ ਜਾਂਦਾ ਸੀ, ਲਟਕਦਾ ਰਹਿੰਦਾ ਸੀ ਨੀਚੇ। ਤਾਂ ਇਸ ਤਰ੍ਹਾਂ ਸਾਨੂੰ ਇਹ ਠੀਕ ਨਹੀਂ ਲੱਗਿਆ। ਤਾਂ ਅਸੀਂ ਨੇ ਆਪਣੇ ਅਕੋਰਡਿੰਗ ਨਵਾਂ ਫਾਰਮੂਲਾ ਤਿਆਰ ਕੀਤਾ ਹੈਗਾ, ਜਿਹੜਾ ਹੁਣ ਅਸੀਂ ਅਪਲਾਈ ਕਰਦੇ ਹਾਂ ਆਪਣੇ ਕੱਪੜਿਆਂ 'ਤੇ। ਦੇਖੋ, ਇਹਦੇ ਵਿੱਚ ਕੀ ਹੈਗਾ, ਅਠਾਈ ਤੋਂ ਲੈ ਕੇ ਤੀਹ ਦੇ ਵਿੱਚ, ਅਠਾਈ ਇੰਚ ਸਾਡੀ ਚੈਸਟ ਹੈ, ਅਠਾਈ ਹੋਵੇ, ਉਨੱਤੀ ਹੋਵੇ, ਤੀਹ ਹੋਵੇ, ਇਹਨਾਂ ਤਿੰਨ ਦੇ ਵਿੱਚ ਆਰਮ ਹੋਲ ਅਸੀਂ ਰੱਖਣਾ ਛੇ ਇੰਚ। ਅਤੇ ਉਸ ਤੋਂ ਬਾਅਦ ਤੀਹ ਤੋਂ ਲੈ ਕੇ ਤੀਹ, ਇਕੱਤੀ, ਬੱਤੀ, ਮਤਲਬ ਇਕੱਤੀ ਤੋਂ ਲੈ ਕੇ ਇਕੱਤੀ, ਬੱਤੀ, ਤੇਤੀ, ਇੱਥੇ ਤੱਕ ਸਾਡਾ ਆਰਮ ਹੋਲ ਹੈ ਜਿਹੜਾ ਉਹ ਸਾਢੇ ਛੇ ਰਹਿ ਜੂਗਾ। ਅਤੇ ਉਸ ਤੋਂ ਬਾਅਦ ਚੌਂਤੀ ਤੋਂ ਲੈ ਕੇ ਛੱਤੀ ਤੱਕ, ਮਤਲਬ ਕਿ ਆਪਣਾ ਚੈਸਟ ਦਾ ਨਾਪ ਚੌਂਤੀ ਇੰਚ ਹੋਵੇ, ਪੈਂਤੀ ਹੋਵੇ, ਛੱਤੀ ਹੋਵੇ, ਤਾਂ ਅਸੀਂ ਸੱਤ ਇੰਚ ਮੋਢਾ ਰੱਖ ਸਕਦੇ ਹਾਂ ਆਪਣਾ। ਅਤੇ ਉਸ ਤੋਂ ਬਾਅਦ ਛੱਤੀ ਤੋਂ ਲੈ ਕੇ ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਹਨਾਂ ਵਾਸਤੇ ਸਾਢੇ ਸੱਤ ਇੰਚ ਅਸੀਂ ਆਪਣਾ ਮੋਢਾ ਰੱਖ ਸਕਦੇ ਹਾਂ। ਅਤੇ ਉਸ ਤੋਂ ਬਾਅਦ ਚਾਲੀ ਤੋਂ ਲੈ ਕੇ ਪੰਤਾਲੀ ਤੱਕ ਅੱਠ ਇੰਚ ਰੱਖ ਸਕਦੇ ਹਾਂ ਅਤੇ ਪੰਤਾਲੀ ਤੋਂ ਪੰਜਾਹ ਤੱਕ ਸਾਢੇ ਅੱਠ ਤੱਕ ਆਪਣਾ ਮੋਢਾ ਜਿਹੜਾ ਉਹ ਰੱਖ ਸਕਦੇ ਹਾਂਗੇ। ਤਾਂ ਇਹ ਜਿਹੜਾ ਫਾਰਮੂਲਾ ਇਹ ਸਾਨੂੰ ਬਹੁਤ ਹੀ ਵਧੀਆ ਲੱਗਿਆ ਜੋ ਅਸੀਂ ਨੇ ਇਹ ਬਣਾਇਆ ਗਾ। ਇਹ ਅਸੀਂ ਫੋਲੋ ਵੀ ਕਰਦੇ ਹਾਂ, ਸਿਰਫ ਇਹ ਬਣਾ ਕੇ ਤੁਹਾਨੂੰ ਦਿਖਾਇਆ ਹੀ ਨਹੀਂ ਗਿਆ, ਅਸੀਂ ਨੇ ਇਹਨੂੰ ਫੋਲੋ ਵੀ ਕੀਤਾ ਹੈਗਾ। ਤਾਂ ਇਹਨੂੰ ਆਪਾਂ ਦੇਖ ਲੈਂਦੇ ਹਾਂ ਕਿ ਇਹ ਕਿਸ ਤਰ੍ਹਾਂ ਅਪਲਾਈ ਕੀਤਾ। ਅਸੀਂ ਨੇ ਦੋ ਤਿੰਨ ਕਮੀਜ਼ ਨੇ ਜਿਹੜੇ ਉਹ ਲਏ ਹੋਏ ਨੇ, ਤਾਂ ਕਿ ਤੁਹਾਨੂੰ ਇਹ ਰੀਅਲੀ ਲੱਗ ਸਕੇ ਕਿ ਅਸੀਂ ਕਿਸੇ ਦਾ ਸੂਟ ਜਿਹੜਾ ਉਹ ਖਰਾਬ ਨਹੀਂ ਕਰਵਾ ਰਹੇ। ਤਾਂ ਦੇਖੋ, ਇੱਥੇ ਆਪਣਾ ਤੁਸੀਂ ਨਾਪ ਹੈ ਜਿਹੜਾ ਉਹ ਯਾਦ ਕਰਕੇ ਰੱਖਣਾ, ਜਿਵੇਂ ਕਿ ਸਾਡਾ ਨਾਪ ਹੈ ਜਿਹੜਾ ਉਹ ਸੈਕਿੰਡ ਦੇ ਵਿੱਚ ਆ ਰਿਹਾ ਹੈਗਾ। ਤੇਤੀ ਇੰਚ ਸਾਡੀ ਚੈਸਟ ਹੈ, ਤਾਂ ਅਸੀਂ ਆਪਣਾ ਆਰਮ ਹੋਲ ਸਾਢੇ ਛੇ ਰੱਖਾਂਗੇ। ਤਾਂ ਪਹਿਲਾਂ ਤੁਹਾਨੂੰ ਇਸ ਦੇ ਅਨੁਸਾਰ ਅਸੀਂ ਕਮੀਜ਼ 'ਤੇ ਦਿਖਾ ਦਿੰਦੇ ਹੈਗੇ।
ਇਹ ਸਾਡਾ ਕਮੀਜ਼ ਹੈ ਤੇ ਇਹ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਚੈਸਟ ਦਾ ਨਾਪ ਕਿੰਨਾ ਹੈਗਾ। ਸਿਲਾਈ ਤੇ ਰੱਖਣਾ ਬਿਲਕੁਲ ਆਹ ਵਾਲੀ ਸਿਲਾਈ ਤੋਂ ਲੈ ਕੇ ਇਹ ਵਾਲੀ ਸਿਲਾਈ ਤੱਕ ਅਸੀਂ ਲੈ ਕੇ ਜਾ ਰਹੇ ਹਾਂ। ਇਹ ਬਣ ਗਿਆ ਸਾਡਾ ਸਾਢੇ ਸੋਲਾਂ, ਸਾਢੇ ਸੋਲਾਂ ਭਾਵ ਸਾਡਾ ਤੇਤੀ ਇੰਚ ਚੈਸਟ ਆ ਰਹੀ ਹੈ ਇੱਥੇ। ਤਾਂ ਹੁਣ ਆਪਾਂ ਨੇ ਦੱਸਿਆ ਸੀਗਾ ਤੇਤੀ ਇੰਚ ਚੈਸਟ ਹੈ, ਤਾਂ ਆਪਾਂ ਕਿੰਨਾ armhole ਰੱਖ ਰਹੇ ਹਾਂ? ਸਾਢੇ ਛੇ। ਤਾਂ ਹੁਣ ਸਾਢੇ ਛੇ armhole ਰੱਖਿਆ ਹੋਇਆ ਇਸ ਕਮੀਜ਼ ਦਾ ਅਸੀਂ ਨੇ। ਤੁਸੀਂ ਦੇਖ ਸਕਦੇ ਹੋ, ਇਹਦਾ ਨਾਪਣ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਤਰ੍ਹਾਂ। ਜਿਵੇਂ ਕਿ ਆਪਣਾ ਕਮੀਜ਼ ਇਹਨੂੰ ਇਸ ਤਰ੍ਹਾਂ ਵਿਛਾ ਲੈਣਾ ਤੁਸੀਂ ਨੇ ਸਿੱਧਾ ਕਰਕੇ ਬਿਲਕੁਲ। ਇਹਦੇ ਨੀਚੇ ਜਿੱਥੇ ਇਹ ਸਿਲਾਈ ਆ ਰਹੀ ਹੈ ਨਾ ਮੋਢੇ ਵਾਲੀ, ਇੱਥੇ ਅਸੀਂ ਨੇ ਸਕੇਲ ਨੂੰ ਬਿਲਕੁਲ ਸਿੱਧਾ ਰੱਖਣਾ ਦੋਨੋਂ ਸਾਈਡ ਦੇ ਵਿੱਚ। ਤਾਂ ਹੁਣ ਅਸੀਂ ਨੇ ਨਾਪਣਾ ਸਾਡਾ armhole ਕਿੰਨੇ ਗਾ। ਬਿਲਕੁਲ ਇੱਥੇ ਜਿਹੜੀ ਸਿਲਾਈ ਹੈ ਤੇ ਅਸੀਂ ਨੇ ਇੰਚੀ ਟੇਪ ਨੂੰ ਰੱਖ ਲੈਣਾ। ਦੇਖੋ, ਸਾਡਾ ਇਹ ਨਾਪ ਹੈ ਜਿਹੜਾ ਬਿਲਕੁਲ ਸਹੀ ਹੈ, ਸਾਢੇ ਛੇ ਤੇ ਹੀ ਆ ਰਿਹਾ ਹੈਗਾ। ਸਾਢੇ ਛੇ ਤੇ ਇਹ ਮੋਢਾ ਜਿਹੜਾ ਉਹ ਰੱਖਿਆ ਹੋਇਆ ਹੈ, ਤਾਂ ਇਹ ਬਿਲਕੁਲ ਸਹੀ ਜਾਂਦਾ ਹੈਗਾ। ਕਮੀਜ਼ ਦੀ ਜੋ ਫਿਟਿੰਗ ਹੈ ਬਹੁਤ ਸੋਹਣੀ ਹੈ ਇਸ ਕਮੀਜ਼ ਦੀ ਫਿਟਿੰਗ। ਅਤੇ ਉਸ ਤੋਂ ਬਾਅਦ ਹੁਣ ਅਸੀਂ ਇੱਕ ਕਮੀਜ਼ ਤੁਹਾਨੂੰ ਹੋਰ ਦਿਖਾ ਰਹੇ ਹਾਂ। ਇਹਦੀ ਪਹਿਲਾਂ ਆਪਾਂ ਚੈਸਟ ਨਾਪਾਂਗੇ ਕਿੰਨੀ ਹੈ। ਇਹ ਫਾਰਮੂਲਾ ਸਾਡਾ ਸਾਰੇ ਕਮੀਜ਼ਾਂ ਤੇ ਹੀ ਲਾਗੂ ਹੁੰਦਾ ਹੈਗਾ। ਇਹਦੇ ਨਾਲ ਨਾ ਤਾਂ ਮੋਢਾ ਜ਼ਿਆਦਾ ਵੱਡਾ ਰਹਿੰਦਾ, ਨਾ ਜ਼ਿਆਦਾ ਛੋਟਾ। ਜੇਕਰ ਅਸੀਂ ਕੋਈ ਹੋਰ ਫਾਰਮੂਲਾ ਲਾਗੂ ਕਰਦੇ ਹਾਂ ਤਾਂ ਉਹਦੇ ਨਾਲ ਮੋਢਾ ਜਿਹੜਾ ਉਹ ਬਾਹਲਾ ਛੋਟਾ ਰਹਿ ਜਾਂਦਾ, ਜਿਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਹੈ ਕਈ ਵਾਰ। ਤਾਂ ਹੁਣ ਦੇਖੋ, ਇਹ ਵਾਲੀ ਸਿਲਾਈ ਤੇ ਰੱਖਿਆ ਤੇ ਇੱਧਰੋਂ ਅਸੀਂ ਨੇ ਇਹ ਵਾਲੀ ਸਿਲਾਈ ਤੇ ਰੱਖਿਆ। ਇਹ ਸਾਡੇ ਕੋਲ ਆ ਰਿਹਾ ਵੀਹ ਇੰਚ, ਵੀਹ ਇੰਚ ਚੈਸਟ ਮਤਲਬ ਕਿ ਚਾਲੀ ਇੰਚ ਹੈਗੀ। ਚਾਲੀ ਇੰਚ ਚੈਸਟ ਹੈ। ਤਾਂ ਹੁਣ ਆਪਾਂ ਨੇ ਇਹਦਾ ਮੋਢਾ ਨਾਪਣਾ ਕਿੰਨਾ ਰਹੂਗਾ। ਪਹਿਲਾਂ ਤੁਹਾਨੂੰ ਇਹ ਦਿਖਾ ਦਿੰਨੇ ਹੈਗੇ। ਚਾਲੀ ਇੰਚ ਸਾਡਾ ਇੱਥੇ ਆ ਰਿਹਾ, ਚਾਲੀ ਦੇ ਵਿੱਚ ਮਤਲਬ ਕਿ ਸਾਢੇ ਸੱਤ ਇੰਚ ਸਾਡਾ ਮੋਢਾ ਹੋਣਾ ਚਾਹੀਦਾ ਹੈਗਾ। ਬਿਲਕੁਲ ਅਸੀਂ ਨੇ ਜੋ ਸਿਲਾਈ ਨੀਚੇ ਲਗਾਈ ਹੈ ਇੱਥੇ ਰੱਖਣਾ ਹੈਗਾ ਤੇ ਇੱਧਰੋਂ ਇਹ ਵਾਲੀ ਸਿਲਾਈ ਦੇ ਉੱਤੇ ਰੱਖਣਾ ਹੈਗਾ। ਇਸ ਤਰ੍ਹਾਂ ਰੱਖ ਕੇ ਹਿੱਲਣਾ ਨਹੀਂ ਚਾਹੀਦਾ, ਬਿਲਕੁਲ ਸਹੀ ਹੋਵੇ। ਤਾਂ ਦੇਖੋ, ਇਹ ਸਾਡਾ ਸਾਢੇ ਸੱਤ ਆ ਰਿਹਾ ਹੈਗਾ। ਸਾਢੇ ਸੱਤ ਤੇ ਸਾਡਾ ਇਹ ਮੋਢਾ ਜਿਹੜਾ ਉਹ ਆ ਰਿਹਾ ਚਾਲੀ ਦੇ ਹਿਸਾਬ ਨਾਲ ਸਾਢੇ ਸੱਤ। ਹੁਣ ਇਸ ਤਰ੍ਹਾਂ ਜਿੰਨੇ ਵੀ ਕਮੀਜ਼ ਹੋਣਗੇ ਤਾਂ ਉਹਨਾਂ ਦਾ ਅਸੀਂ ਮੋਢਾ ਜਿਹੜਾ ਇਸ ਹਿਸਾਬ ਨਾਲ ਰੱਖ ਸਕਦੇ ਹਾਂ। ਇਹ ਸਾਡਾ ਬਿਲਕੁਲ ਸਹੀ ਪੱਕਾ armhole ਦਾ ਜਿਹੜਾ ਸਾਈਜ਼ ਹੈ ਉਹ ਅਸੀਂ ਨੇ ਲਿਆ ਹੋਇਆ ਹੈਗਾ। ਤਾਂ ਸਾਰੀਆਂ ਜੋ ਵੀ ਕਮੀਜ਼ ਦੀ ਅਸੀਂ ਕਟਿੰਗ ਕਰਦੇ ਹਾਂ ਉਹ ਇਸ ਫਾਰਮੂਲੇ ਦੇ ਹਿਸਾਬ ਨਾਲ ਹੀ ਕਰਦੇ ਹਾਂ। ਤੁਸੀਂ ਇਸ ਫਾਰਮੂਲੇ ਦਾ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਇਸ ਨੂੰ ਆਪਣੀ ਨੋਟਬੁੱਕ ਤੇ ਨੋਟ ਵੀ ਕਰ ਸਕਦੇ ਹੋ ਜੋ ਤੁਹਾਡਾ ਨਾਪ ਬਣਦਾ ਇਹਦੇ ਵਿੱਚੋਂ। ਅੱਜ ਤੋਂ ਬਾਅਦ ਤੁਹਾਨੂੰ ਇਸ armhole ਦੇ ਪ੍ਰਤੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਤੁਸੀਂ ਜੇਕਰ ਇਸ ਨੂੰ ਫੋਲੋ ਕਰੋਗੇ ਤਾਂ। ਅੱਜ ਦੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।